ਤੇ 1 ਜਨਵਰੀ ਨੂੰ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀ ਤੇ 18 ਜਨਵਰੀ ਤੱਕ ਮੈਂ ਪੇਂਟਿੰਗ ਨੂੰ ਫਿਨਿਸ਼ਿੰਗ ਟੱਚਸ ਦਿੱਤੇ।
ਦੇਖਿਆ ਵੀ ਬਹੁਤ ਖੂਬਸੂਰਤੀ ਨਾਲ ਜਿਹੜਾ ਕਿ ਸ਼੍ਰੀ ਰਾਮ ਜੀ ਦੀ ਜਿਹੜੀ ਪੇਂਟਿੰਗ ਤਿਆਰ ਕੀਤੀ ਗਈ ਆ।
ਅਕਰੈਲਿਕ ਕਲਰਸ ਦੇ ਨਾਲ ਪੇਂਟਿੰਗ ਬਣਾਈ ਆ ਤੇ ਐਡਾ ਵੱਡਾ ਕੈਨਵਸ ਮਿਲਦਾ ਨਹੀਂ ਮਾਰਕੀਟ ਦੇ ਵਿੱਚ, ਫਿਰ ਇਹਦੇ ਵਿੱਚ ਸੀਨ ਮਾਰੀ ਹੋਈ ਆ ਗੁਰੂ ਗੋਬਿੰਦ ਸਿੰਘ ਜੀ ਦੀ, ਬਾਬਾ ਦੀਪ ਸਿੰਘ ਜੀ ਦੀ। ਮੈਂ ਰੀਸੈਂਟ ਪੇਂਟਿੰਗ ਬਣਾਈ ਸੀ, ਇਹ ਗੋਲਡਨ ਟੈਂਪਲ ਦੇ ਵਿੱਚ ਲੱਗੀ ਵੀ ਹੋਈ ਆ ਪੇਂਟਿੰਗ ਮੇਰੀ। ਕਿਉਂਕਿ ਮੈਂ ਚਾਹੁੰਦਾ ਵਾਂ ਕਿ ਇਹ ਪੇਂਟਿੰਗ ਉੱਥੇ ਲਗਾਈ ਜਾਵੇ ਮੰਦਰ ਦੇ ਵਿੱਚ। ਕਦੀ 12 ਵੱਜ ਜਾਂਦੇ ਸੀ ਰਾਤ ਦੇ, ਕਦੀ 1 ਵੱਜ ਜਾਂਦਾ ਸੀ, ਕਦੀ 2 ਵੱਜ ਜਾਂਦੇ ਸੀ, ਕੋਈ ਪ੍ਰੋਪਰ ਟਾਈਮ ਨਹੀਂ ਹੁੰਦਾ ਸੀ। ਮੈਂ ਸਾਰੇ ਧਰਮਾਂ ਨੂੰ ਇੱਕ ਮੰਨਦਾ ਵਾਂ ਕਿ ਇਹ ਨਹੀਂ ਕਿ ਸਿੱਖ ਧਰਮ ਦੀ ਬਣਾਉਣੀ ਜਾਂ ਹਿੰਦੂ ਧਰਮ ਦੀ ਬਣਾਉਣੀ। ਸਾਡੇ ਵਾਸਤੇ ਅਸੀਂ ਇਨਸਾਨ ਹੈਗੇ ਹਾਂ, ਇੱਕ ਧਰਮ ਹੈਗਾ ਵਾ ਕਿ ਅਸੀਂ ਸਾਰੀਆਂ ਲਾਈਟਾਂ ਬੰਦ ਕਰ ਦਿੰਦੇ ਹਾਂ, ਇਹ ਜਿਹੜੀ ਪੇਂਟਿੰਗ ਹੈਗੀ ਆ ਜਗੇਗੀ, ਮਤਲਬ ਇਹਦੀ ਇੰਨੀ ਗ੍ਰੇਸ ਹੁੰਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅਯੋਧਿਆ ਵਿੱਚ ਸ਼੍ਰੀ ਰਾਮ ਮੰਦਰ ਦਾ ਜਿਹੜਾ ਕਿ ਨਿਰਮਾਣ ਹੋ ਰਿਹਾ ਅਤੇ ਪੂਰੇ ਜਗਤ ਵਿੱਚ ਜਿਹੜੀ ਕਿ ਖੁਸ਼ੀ ਦੀ ਲਹਿਰ ਆ। ਉੱਥੇ ਅੰਮ੍ਰਿਤਸਰ ਦੇ ਰਹਿਣ ਵਾਲੇ ਜਿਹੜੇ ਕਿ ਰੂਬਲ, ਜਿਹੜੇ ਕਿ ਇੱਕ ਆਰਟਿਸਟ ਨੇ, ਇੱਕ ਪੇਂਟਿੰਗ ਨੇ ਅਤੇ ਉਹਨਾਂ ਵੱਲੋਂ ਇੱਕ ਵੱਖਰੇ ਤਰ੍ਹਾਂ ਦੀ ਜਿਹੜੀ ਇੱਕ ਪੇਂਟਿੰਗ ਤਿਆਰ ਕੀਤੀ ਜਾ ਰਹੀ ਹੈ ਸ਼੍ਰੀ ਰਾਮ ਚੰਦਰ ਦੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਕਿ ਪੇਂਟਰ ਵੱਲੋਂ ਬੜੀ ਮਿਹਨਤ ਦੇ ਨਾਲ ਜਿਹੜਾ ਕਿ ਸ਼੍ਰੀ ਰਾਮ ਚੰਦਰ ਦੀ ਜਿਹੜੀ ਕਿ ਇੱਕ ਪੇਂਟਿੰਗ ਤਿਆਰ ਕੀਤੀ ਜਾ ਰਹੀ ਹੈ ਅਤੇ ਤੁਸੀਂ ਦੇਖ ਸਕਦੇ ਹੋ ਵੀ ਪੇਂਟਿੰਗ ਦੇ ਵਿੱਚ ਕਿੰਨਾ ਸਮਾਂ ਲੱਗਾ ਇਸ ਨੌਜਵਾਨ ਨੂੰ ਅਤੇ ਬੜੇ ਇੱਕ ਮਿਹਨਤ ਦੇ ਨਾਲ ਜਿਹੜਾ ਕਿ ਪੇਂਟਿੰਗ ਤਿਆਰ ਕੀਤੀ ਜਾ ਰਹੀ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਇਹ ਸਰ ਡਾਕਟਰ ਜਗਜੋਤ ਸਿੰਘ ਰੂਬਲ।
ਹਾਂਜੀ ਜਗਜੋਤ ਸਿੰਘ ਜੀ, ਪੇਂਟਿੰਗ ਤਿਆਰ ਕੀਤੀ ਜਾ ਰਹੀ ਹੈ ਸ਼੍ਰੀ ਰਾਮਚੰਦਰ ਦੀ, ਜ਼ਿਹਨ ਕਿਸ ਤਰ੍ਹਾਂ ਆਇਆ ਵੀ ਜਿਹੜੀ ਤੁਹਾਡੇ ਵੱਲੋਂ ਪੇਂਟਿੰਗ ਤਿਆਰ ਕੀਤੀ ਜਾਵੇ?
ਸਰ, ਸਾਰੇ ਇੰਡੀਆ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਚੱਲਦਾ ਪਿਆ ਵਾ ਅਤੇ ਉਹਨੂੰ ਦੇਖਦੇ ਮੈਂ ਵੀ ਇੱਕ ਆਪਣੀ ਬੜੀ ਸ਼ਰਧਾ ਦੇ ਨਾਲ ਇੱਕ ਰਾਮ ਜੀ ਦੀ ਅਤੇ ਰਾਮ ਮੰਦਰ ਦੀ ਪੇਂਟਿੰਗ ਤਿਆਰ ਕੀਤੀ ਆ। ਅਤੇ 30 ਦਸੰਬਰ 2023 ਦੇ ਵਿੱਚ ਮੈਂ ਸੋਚਿਆ ਸੀ ਕਿ ਪੇਂਟਿੰਗ ਬਣਾਵਾਂਗਾ ਅਤੇ ਫਿਰ ਮੇਰੇ ਜ਼ਿਹਨ ਦੇ ਵਿੱਚ ਆਇਆ ਕਿ ਨਹੀਂ, ਨਵੇਂ ਸਾਲ ਦੇ ਵਿੱਚ ਇੱਕ ਦੋ ਦਿਨ ਰਹਿ ਗਏ ਅਤੇ ਇਹਨੂੰ ਕਿਉਂ ਨਾ ਗੁਰੂ ਜੀ ਦੀ ਪੇਂਟਿੰਗ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਨੂੰ ਸ਼ੁਰੂ ਕੀਤਾ ਜਾਵੇ, ਤਾਂ ਕਿ ਇੱਕ ਸਾਲ ਦੀ ਸ਼ੁਰੂਆਤ ਭਗਵਾਨ ਦੀ ਪੇਂਟਿੰਗ ਤੋਂ ਹੋਵੇ। ਅਤੇ 1 ਜਨਵਰੀ ਨੂੰ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀ ਅਤੇ 18 ਜਨਵਰੀ ਤੱਕ ਮੈਂ ਪੇਂਟਿੰਗ ਨੂੰ ਫਿਨਿਸ਼ਿੰਗ ਟੱਚਸ ਦਿੱਤੇ ਸੀ।
ਤੇ ਮੈਨੂੰ ਦੱਸੋ ਵੀ ਰੋਜ਼ ਕਿੰਨਾ ਕੁ ਸਮਾਂ ਲੱਗਦਾ ਤੁਹਾਨੂੰ ਪੇਂਟਿੰਗ ਦਾ, ਕਿੰਨੀ ਕੁ ਮਿਹਨਤ ਲੱਗਦੀ ਆ, ਕਿੰਨੇ ਜਿਹੜੇ ਤੁਸੀਂ ਰੰਗ ਤਿਆਰ ਕਰਦੇ ਹੋ? ਅਸੀਂ ਦੇਖਿਆ ਵੀ ਬਹੁਤ ਖੂਬਸੂਰਤੀ ਨਾਲ ਜਿਹੜਾ ਕਿ ਸ਼੍ਰੀ ਰਾਮ ਜੀ ਦੀ ਜਿਹੜੀ ਪੇਂਟਿੰਗ ਤਿਆਰ ਕੀਤੀ ਗਈ ਆ, ਬੜੇ ਵਧੀਆ, ਜਿਵੇਂ ਵੀ ਕਹਿ ਲਓ ਵੀ ਖੁਦ ਜਾਨ ਪਾ ਦਿੱਤੀ ਗਈ ਤੁਹਾਡੇ ਵੱਲੋਂ ਪੇਂਟਿੰਗ ਵਿੱਚ। ਤੇ ਕਿਸ ਤਰ੍ਹਾਂ ਦੇ ਕਲਰ ਜਿਹੜੇ ਤੁਸੀਂ ਤਿਆਰ ਕਰਦੇ ਜਿਹੜੇ ਆ?
ਸਰ, ਇਹ ਜਿਹੜੇ ਕਲਰਸ ਅਕਰੈਲਿਕ ਕਲਰਸ ਹੈਗੇ ਆ ਅਤੇ ਸਕੂਲ ਤੋਂ ਬਾਅਦ ਆ ਕੇ ਮੈਂ ਇਹ ਪੇਂਟਿੰਗ ਬਣਾਉਂਦਾ ਸੀ, ਕਿਉਂਕਿ ਨਾਲ ਨਾਲ ਜੋਬ ਵੀ ਕਰਨੀ ਸੀ ਅਤੇ ਰਾਤਾਂ ਵੀ ਲਗਾਉਣੀਆਂ ਪੈਂਦੀਆਂ ਸੀ ਪੇਂਟਿੰਗ ਨੂੰ। ਅਕਰੈਲਿਕ ਕਲਰਸ ਦੇ ਨਾਲ ਪੇਂਟਿੰਗ ਬਣਾਈ ਆ ਅਤੇ ਐਡਾ ਵੱਡਾ ਕੈਨਵਸ ਮਿਲਦਾ ਨਹੀਂ ਮਾਰਕੀਟ ਦੇ ਵਿੱਚ, ਫਿਰ ਇਹਦੇ ਵਿੱਚ ਸੀਨ ਮਾਰੀ ਹੋਈ ਆ, ਕਿਉਂਕਿ ਮੈਂ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਅਯੋਧਿਆ ਦੇ ਵਿੱਚ ਮੰਦਰ ਐਡਾ ਵੱਡਾ ਬਣਾਇਆ ਅਤੇ ਮੈਂ ਵੀ ਆਪਣੀ ਥੋੜ੍ਹੀ ਪੇਂਟਿੰਗ ਆਪਣੀ ਪਿਛਲੀਆਂ ਪੇਂਟਿੰਗਾਂ ਨਾਲੋਂ ਥੋੜ੍ਹਾ ਪੇਂਟਿੰਗ ਦਾ ਸਾਈਜ਼ ਵੱਡਾ ਰੱਖਾਂ।
ਕਿਉਂਕਿ ਮੈਂ ਚਾਹੁੰਦਾ ਵਾਂ ਕਿ ਇਹ ਪੇਂਟਿੰਗ ਉੱਥੇ ਲਗਾਈ ਜਾਵੇ ਮੰਦਰ ਦੇ ਵਿੱਚ।
ਤੇ ਮੈਨੂੰ ਦੱਸੋ ਵੀ ਰੂਬਲ ਜੀ, ਹੁਣ ਤੱਕ ਜਿਹੜੀਆਂ ਤੁਹਾਡੇ ਵੱਲੋਂ ਪੇਂਟਿੰਗਾਂ ਤਿਆਰ ਕੀਤੀ ਗਈਆਂ ਨੇ, ਸਭ ਤੋਂ ਵੱਡਾ ਜਿਹੜਾ ਇਹ ਤੁਹਾਡੇ ਜਿਹੜੀ ਪੇਂਟਿੰਗ ਤਿਆਰ ਕੀਤੀ ਗਈ ਹੈ, ਇਹਦੀ ਲੰਬਾਈ ਕਿੰਨੀ ਹੈ ਤੇ ਚੌੜਾਈ ਕਿੰਨੀ ਹੈ ਜਿਹੜੀ ਤੁਸੀਂ ਤਿਆਰ ਕੀਤੀ ਹੈ?
ਇਹ ਸਰ, ਇਹਦੀ ਜਿਹੜੀ ਚੌੜਾਈ ਹੈਗੀ ਆ 7 ਫੀਟ ਹੈਗੀ ਆ ਚੌੜਾਈ, ਅਤੇ ਜਿਹੜੀ ਇਹਦੀ ਹਾਈਟ ਲੰਬਾਈ ਹੈਗੀ ਆ ਉਹ ਹੈਗੀ 10 ਫੀਟ। ਇਹਨੂੰ ਕੈਨਵਸ ਦੇ ਉੱਪਰ ਬਣਾਇਆ ਗਿਆ। ਪਹਿਲਾਂ ਸਕੈਚ ਬਣਾਇਆ, ਇੱਕ ਪੂਰਾ ਸਟਰਕਚਰ ਬਣਾਉਣਾ ਪੈਂਦਾ ਵਾ ਕਿ ਰਾਮ ਜੀ ਦਾ ਫੇਸ ਕਿੱਡਾ ਹੋਣਾ ਚਾਹੀਦਾ, ਮੰਦਰ ਕਿੱਡਾ ਹੋਣਾ ਚਾਹੀਦਾ, ਕਿਉਂਕਿ ਇਹ ਵੀ ਦੇਖਣਾ ਹੁੰਦਾ ਕਿ ਮੰਦਰ ਛੋਟਾ ਨਾ ਬਣ ਜੇ ਜਾਂ ਫੇਸ ਹਾਈਲਾਈਟ ਨਾ ਹੋਵੇ। ਪੂਰਾ ਉਹਨੂੰ ਪੇਂਟਿੰਗ ਨੂੰ ਬੈਲੈਂਸ ਕਰਕੇ ਅਤੇ ਉਹਨੂੰ ਉਤਾਰਿਆ ਗਿਆ। ਅਤੇ ਫਿਰ ਉਸ ਤੋਂ ਬਾਅਦ ਜਦੋਂ ਸਾਰੀ ਪੇਂਟਿੰਗ ਬਣਾ ਤੀ ਸੀ ਮੈਂ, ਤਾਂ ਮੈਂ ਸੋਚਿਆ ਕਿ ਫੋਟੋ ਦੇ ਵਿੱਚ ਹਾਲੇ ਵੀ ਕੁਛ ਰੌਣਕ ਅਗਰ ਐਡ ਕੀਤੀ ਜਾ ਸਕਦੀ ਆ ਤਾਂ ਕਿਉਂ ਨਾ ਕੀਤਾ ਜਾਵੇ। ਜਿਸ ਤਰ੍ਹਾਂ ਕਿ ਮੋਦੀ ਜੀ ਨੇ ਕਿਹਾ ਘਰ ਘਰ ਦੇ ਵਿੱਚ ਦੀਵਾਲੀ ਸੈਲੀਬ੍ਰੇਸ਼ਨ ਉੱਧਰ 22 ਤਰੀਕ ਨੂੰ ਕਰੋ, ਅਤੇ ਮੈਂ ਵੀ ਇੱਕ ਪੇਂਟਿੰਗ ਦੇ ਵਿੱਚ ਮੰਦਰ ਦੇ ਲਾਗੇ ਜਿਸ ਤਰ੍ਹਾਂ ਕਿ ਸਾਰੇ ਦੀਵੇ ਬਣਾਏ ਆ, ਕਿਉਂਕਿ ਅਸੀਂ ਵੀ ਘਰਾਂ ਦੇ ਵਿੱਚ ਦੀਵੇ ਜਗਾਉਣੇ, ਪੂਰੀ ਦੀਵਾਲੀ ਸੈਲੀਬ੍ਰੇਸ਼ਨ ਕਰਨੀ।
ਤੇ ਮੈਨੂੰ ਦੱਸੋ ਵੀ ਜਿਹੜਾ ਤੁਸੀਂ ਤਿਆਰ ਕੀਤਾ, ਜਿਹੜਾ ਮੰਦਰ ਨਾਲ ਜਿਹੜਾ ਨਿਰਮਾਣ ਕੀਤਾ ਗਿਆ ਵਾ, ਤੇ ਮੰਦਰ ਵਿੱਚ ਬੜੀ ਅਸੀਂ ਦੇਖਿਆ ਬੜੀ ਬਰੀਕੀਆਂ ਜਿਹੜੀਆਂ ਵੇਖਣ ਨੂੰ ਮਿਲੀਆਂ ਵਾ, ਤੇ ਉਸ ਹਿਸਾਬ ਨਾਲ ਤੁਸੀਂ ਜਿਹੜੀ ਇੱਥੇ ਦੀਵੇ ਤਿਆਰ ਕੀਤੇ ਨੇ, ਕੱਲੀ ਕੱਲੀ ਜਿਹੜੀ ਇੱਟ ਜਿਹੜੀ ਤਿਆਰ ਕੀਤੀ ਆ, ਸਮਾਂ ਕਿੰਨਾ ਕੁ ਲੱਗ ਗਿਆ ਤਿਆਰ ਕਰਨ ਨੂੰ? ਰੋਜ਼ ਕਿੰਨਾ ਕੁ ਸਮਾਂ ਤੁਸੀਂ ਦੇ ਲੈਂਦੇ ਸੀ ਇਹਨੂੰ?
ਸਰ, ਸਕੂਲ ਤੋਂ ਬਾਅਦ ਮੈਂ 4 ਵਜੇ ਤੋਂ ਬਾਅਦ ਰੋਟੀ ਪਾਣੀ ਖਾ ਕੇ ਜਦੋਂ ਆਪਣੀ ਜੋਬ ਤੋਂ ਆਉਂਦਾ ਸੀ ਤਾਂ ਮੈਂ ਨਾਲ ਹੀ ਪੇਂਟਿੰਗ ਬਣਾਉਣੀ ਸ਼ੁਰੂ ਕਰ ਦਿੰਦਾ ਸੀ। ਕਦੀ 12 ਵੱਜ ਜਾਂਦੇ ਸੀ ਰਾਤ ਦੇ, ਕਦੀ 1 ਵੱਜ ਜਾਂਦਾ ਸੀ, ਕਦੀ 2 ਵੱਜ ਜਾਂਦੇ ਸੀ, ਕੋਈ ਪ੍ਰੋਪਰ ਟਾਈਮ ਨਹੀਂ ਹੁੰਦਾ ਸੀ। ਅਤੇ ਜਦੋਂ ਮਤਲਬ ਲਾਗੇ ਜੇ ਜਿਸ ਤਰ੍ਹਾਂ 15, 16, 17 ਤਰੀਕ ਦੇ ਲਾਗੇ, ਤਾਂ ਮੈਂ 3-3 ਵਜੇ ਤੱਕ ਪੇਂਟਿੰਗ ਬਣਾਉਂਦਾ ਰਿਹਾ, ਕਿਉਂਕਿ ਮੈਨੂੰ ਹੈਗਾ ਸੀ ਕਿ ਇਨੈਗੋਰੇਸ਼ਨ ਤੋਂ ਪਹਿਲਾਂ ਪੇਂਟਿੰਗ ਬਣ ਜੇ, ਅਤੇ ਤਾਂ ਕਿ ਮੈਂ ਦੁਰਗਿਆਣਾ ਕਮੇਟੀ ਵਾਲਿਆਂ ਦੇ ਨਾਲ ਵੀ ਕੰਟੈਕਟ ਕਰਕੇ ਜਾਂ 22 ਤਰੀਕ ਤੋਂ ਬਾਅਦ ਜਦੋਂ ਸਾਰੇ ਫਰੀ ਹੋ ਜਾਣ ਕਿ ਇਹ ਪੇਂਟਿੰਗ ਨੂੰ ਕਿਸੇ ਨਾ ਕਿਸੇ ਤਰੀਕੇ ਉੱਥੇ ਭੇਜਿਆ ਜਾਵੇ।
ਅਸੀਂ ਦੇਖਿਆ ਰੂਬਲ ਜੀ, ਤੁਹਾਡੇ ਵਿੱਚ ਸ਼ਰਧਾ ਬੜੀ ਆ ਧਾਰਮਿਕ। ਤੁਸੀਂ ਦੇਖਿਆ ਫੋਟੋ ਤਿਆਰ ਕਰ ਰਹੇ ਸੀ ਰਾਮ ਮੰਦਰ ਜੀ ਦੀ ਤੇ ਰਾਮ ਦਰਬਾਰ ਦੀ। ਅਸੀਂ ਦੇਖਿਆ ਵੀ ਇੰਨੀ ਠੰਡ ਹੋਣ ਦੇ ਬਾਵਜੂਦ ਵੀ, ਜਿੱਥੇ ਕਿ ਸਭ ਤੋਂ ਵੱਧ ਠੰਡ ਅੰਮ੍ਰਿਤਸਰ ਦੇ ਸ਼ਹਿਰ ਵਿੱਚ ਹੈ, ਤੁਸੀਂ ਇੰਨੀ ਠੰਡ ਵਿੱਚ ਅਸੀਂ ਦੇਖਿਆ ਨੰਗੇ ਪੈਰੀ ਤੁਸੀਂ ਜਿਹੜਾ ਇਹ ਤਿਆਰ ਕਰਦੇ ਹੋ। ਰੋਜ਼ ਦੇ 4-4 ਘੰਟੇ ਦਿਨ ਦੇ 4 ਘੰਟੇ ਰਾਤ ਦੇ ਲਾਉਂਦੇ ਹੋ, 8-8 ਘੰਟੇ ਇਸ ਜਿਹੜੀ ਆ ਤਿਆਰ ਕਰਨ ਨੂੰ ਲਾਉਂਦੇ ਹੋ। ਕਿੰਨੇ ਕੁ ਮਨ 'ਚ ਸ਼ਰਧਾ ਇਸ ਚੀਜ਼ ਨੂੰ ਲੈ ਕੇ?
ਸਰ, ਬਹੁਤ ਹੀ ਇੱਕ ਭਗਵਾਨ ਦੀ ਪੇਂਟਿੰਗ ਬਣਾ ਰਿਹਾ। ਪਹਿਲਾਂ ਤਾਂ ਸਭ ਤੋਂ ਪਹਿਲਾਂ ਇੱਕ ਮਨ ਦੇ ਵਿੱਚ ਖੁਸ਼ੀ ਹੈਗੀ ਆ ਕਿ ਮੈਂ ਮਤਲਬ ਤਸਵੀਰ ਬਣਾ ਰਿਹਾ ਵਾਂ, ਅਤੇ ਨੰਗੇ ਪੈਰੀ ਪੇਂਟਿੰਗ ਬਣਾਉਣੀ ਪੈਂਦੀ ਸੀ। ਇਹ ਥੱਲੇ ਕੋਈ ਨਾ ਕੋਈ ਕੰਬਲ ਰੱਖਿਆ ਜਾਂਦਾ ਸੀ ਕਿ ਚਲੋ ਮੈਂ ਆਪਣੀ ਠੰਡ ਤੋਂ ਬਚ ਸਕਾਂ, ਕਿ ਮੈਨੂੰ ਟੈਂਪਰੇਚਰ ਨਾ ਹੋ ਜਾਏ, ਕਿਉਂਕਿ ਪੇਂਟਿੰਗ ਵੀ ਬਣਾਉਣੀ, ਜੋਬ ਵੀ ਜਾਣਾ, ਫੈਮਿਲੀ ਵੀ ਦੇਖਣੀ। ਅਤੇ ਇੱਕ ਬੜੀ ਖੁਸ਼ੀ ਦੇ ਨਾਲ ਬਣਾਈ। ਅਤੇ ਇੰਡੀਆ ਦੇ ਵਿੱਚ ਇੱਕ ਬੜਾ ਵੱਡਾ ਕੰਮ ਹੋਣ ਜਾ ਰਿਹਾ ਵਾ 22 ਤਰੀਕ ਨੂੰ, ਜਿਹੜਾ ਕਿ 500 ਸਾਲਾਂ ਦਾ ਚੱਲਦਾ ਪਿਆ ਵਾ। ਅਤੇ ਦੂਸਰੀ ਦੀਵਾਲੀ ਅਸੀਂ ਕਹਿ ਸਕਦੇ ਕਿ ਇੱਕ ਜਨਵਰੀ ਮਹੀਨੇ ਇੱਕ ਪਹਿਲੀ ਵਾਰੀ ਇੱਦਾਂ ਦੀ ਦੀਵਾਲੀ ਆ ਰਹੀ ਕਿ ਠੰਡ ਦੇ ਵਿੱਚ ਅਸੀਂ ਸਾਰੇ ਇੰਡੀਆ ਕੀ ਪੂਰੇ ਵਰਲਡ ਦੇ ਵਿੱਚ ਸੈਲੀਬ੍ਰੇਸ਼ਨ ਹੋ ਰਿਹਾ ਕਿ ਰਾਮ ਮੰਦਰ ਦਾ ਜਿਹੜਾ ਇਨੈਗੋਰੇਸ਼ਨ ਹੋ ਰਿਹਾ।
ਬਿਲਕੁਲ ਜੀ। ਤੇ ਮੈਨੂੰ ਇਸ ਜਗਜੋਤ ਸਿੰਘ ਰੂਬਲ ਜੀ, ਖਾਸ ਕਰਕੇ ਜਿਹੜਾ ਤੁਸੀਂ ਇਹ ਧਾਰਮਿਕ ਫੋਟੋ ਜਿਹੜੀ ਤਿਆਰ ਕੀਤੀ ਹੈ, ਜਿਹੜੀ ਪੇਂਟਿੰਗ ਕੀਤੀ ਸੀ ਰਾਮਚੰਦਰ ਜੀ ਦੀ, ਇਹ ਤੁਸੀਂ ਪਹਿਲੀ ਧਾਰਮਿਕ ਇਸ ਤਰ੍ਹਾਂ ਦੀ ਸਕੈਚ ਤਿਆਰ ਕੀਤਾ ਕਿ ਜਾਂ ਅੱਗੇ ਤੁਸੀਂ ਧਾਰਮਿਕ ਸਕੈਚ ਤਿਆਰ ਕਰਦੇ ਆ ਰਹੇ ਹੋ?
ਇਹ ਨਹੀਂ ਸਰ, ਮੈਂ ਧਾਰਮਿਕ ਪੇਂਟਿੰਗਸ ਬਣਾ ਚੁੱਕਿਆ ਹਾਂ, ਸਿੱਖ ਹਿਸਟਰੀ 'ਤੇ ਵੀ ਬਣਾ ਚੁੱਕਿਆ ਹਾਂ। ਗੁਰੂ ਗੋਬਿੰਦ ਸਿੰਘ ਜੀ ਦੀ, ਬਾਬਾ ਦੀਪ ਸਿੰਘ ਜੀ ਦੀ ਮੈਂ ਰੀਸੈਂਟ ਪੇਂਟਿੰਗ ਬਣਾਈ ਸੀ।
ਗੋਲਡਨ ਟੈਂਪਲ ਦੇ ਵਿੱਚ ਲੱਗੀ ਵੀ ਹੋਈ ਆ ਪੇਂਟਿੰਗ ਮੇਰੀ, ਇੱਕ ਦੋ ਮੰਦਰਾਂ ਦੇ ਵਿੱਚ ਵੀ ਪੇਂਟਿੰਗ ਲੱਗੀ ਆ। ਕ੍ਰਿਸਚਨ, ਮੈਂ ਸਾਰੇ ਧਰਮਾਂ ਨੂੰ ਇੱਕ ਮੰਨਦਾ ਵਾਂ ਕਿ ਇਹ ਨਹੀਂ ਕਿ ਸਿੱਖ ਧਰਮ ਦੀ ਬਣਾਉਣੀ ਜਾਂ ਹਿੰਦੂ ਧਰਮ ਦੀ ਬਣਾਉਣੀ। ਸਾਡੇ ਵਾਸਤੇ ਅਸੀਂ ਇਨਸਾਨ ਹੈਗੇ ਹਾਂ, ਇੱਕ ਧਰਮ ਹੈਗਾ ਵਾ। ਬਸ ਇਹ ਜਿਹੜੀ ਥੋੜ੍ਹੀ ਮੇਰੀ ਪੇਂਟਿੰਗ ਥੋੜ੍ਹੀ ਡਿਫਰੈਂਟ ਇਸ ਕਰਕੇ ਆ ਕਿ ਇਹਦਾ ਮੈਂ ਸਾਈਜ਼ ਵੱਡਾ ਬਣਾਇਆ ਵਾ ਪੇਂਟਿੰਗ ਦਾ, ਕਿ ਇੱਕ ਉਹਨੂੰ 7 ਫੀਟ, 7 ਫੀਟ ਬਾਏ 10 ਫੀਟ ਉਹਨੂੰ ਪੇਂਟਿੰਗ ਨੂੰ ਬਣਾਇਆ ਅਤੇ ਇੱਕ ਬੜੀ ਕਲਰਫੁਲ ਪੇਂਟਿੰਗ ਬਣਾਈ ਆ ਕਿ ਜਿਸ ਤਰ੍ਹਾਂ ਕਿ ਛੋਟੀਆਂ ਛੋਟੀਆਂ ਚੀਜ਼ਾਂ ਦਿਖਾਈਆਂ ਗਈਆਂ। ਇੱਕ ਮੰਦਰ 'ਤੇ ਕਾਫੀ ਟਾਈਮ ਲੱਗਾ ਬਣਾਉਣ ਦੇ ਵਿੱਚ, ਕਿਉਂਕਿ ਮੰਦਰ ਦਾ ਪੂਰਾ ਸਟਰਕਚਰ ਬਣਾਉਣਾ ਪੈਂਦਾ ਸੀ।
ਇਹ ਗੱਲ ਕਰੀਏ ਡਾਕਟਰ ਜਗਜੋਤ ਸਿੰਘ ਰੂਬਲ ਜੀ, ਤੁਸੀਂ ਇੱਕ ਸਿੱਖ ਫੈਮਿਲੀ ਨਾਲ ਸੰਬੰਧ ਰੱਖਦੇ ਹੋ, ਠੀਕ ਹੈ ਨਾ? ਕਿੰਨਾ ਕੁ ਆਪਣੇ ਆਪ ਨੂੰ ਭਾਗਸ਼ਾਲੀ ਮਹਿਸੂਸ ਕਰਦੇ ਹੋ ਵੀ ਸ਼੍ਰੀ ਰਾਮਚੰਦਰ ਜਿਹੜੀ ਤੁਸੀਂ ਉਹਨਾਂ ਦਾ ਸਕੈਚ ਜਿਹੜਾ ਤਿਆਰ ਕੀਤਾ ਆਪਣੇ ਹੱਥਾਂ ਦੇ ਨਾਲ, ਅਤੇ ਅਸੀਂ ਦੇਖਿਆ ਵੀ ਜਾਨ ਪਾਈ ਗਈ ਤੁਹਾਡੇ ਵੱਲੋਂ ਜਿਹੜੀ ਇਸ ਪੇਂਟਿੰਗ ਵਿੱਚ, ਦਿਨ ਰਾਤ ਇੱਕ ਕਰ ਦਿੱਤਾ ਗਿਆ ਫੋਟੋ ਜਿਹੜੀ ਕਿ ਸਕੈਚ ਤਿਆਰ ਕਰਨ ਵਿੱਚ। ਕਿੰਨਾ ਕੁ ਭਾਗਸ਼ਾਲੀ ਸਮਝਦੇ ਆਪਣੇ ਆਪ ਨੂੰ?
ਸਰ, ਜਿਸ ਤਰ੍ਹਾਂ ਕਿ ਧਰਮ ਸਾਰੇ ਇੱਕ ਹੈਗੇ ਆ, ਅਸੀਂ ਚਾਹੇ ਸਿੱਖ ਹਿਸਟਰੀ ਦੀ ਪੇਂਟਿੰਗ ਬਣਾਈਏ, ਆਪਣੇ ਇੱਕ ਖੁਸ਼ੀ ਦੇ ਨਾਲ, ਇੱਕ ਸ਼ਰਧਾ ਦੇ ਨਾਲ ਬਣਾਉਣੀ ਆ, ਇਸ ਤਰ੍ਹਾਂ ਹੀ ਇੱਕ ਇਹ ਵੀ ਪੇਂਟਿੰਗ ਆਪਣੇ ਮਨ ਦੀ ਖੁਸ਼ੀ ਦੇ ਨਾਲ ਬਣਾਈ, ਕਿਉਂਕਿ ਅਗਰ ਮਨ ਹੋਏਗਾ ਬੰਦੇ ਦੇ, ਮਨ ਦੇ ਵਿੱਚ ਖੁਸ਼ੀ ਹੋਏਗੀ, ਸ਼ਰਧਾ ਹੋਏਗੀ, ਤਾਂ ਫੇਰ ਹੀ ਉਹ ਕੈਨਵਸ ਦੇ ਉੱਤੇ ਪੇਂਟਿੰਗ ਉਤਾਰੀ ਜਾਂਦੀ ਆ। ਅਤੇ ਇਸ ਕਰਕੇ ਬੜੀ ਇੱਕ ਸ਼ਰਧਾ ਦੇ ਨਾਲ ਪੇਂਟਿੰਗ ਬਣਾਈ ਆ। ਮੈਂ ਚਾਹੁੰਦਾ ਕਿ ਆਹ ਪਵਿੱਤਰ ਜਗ੍ਹਾ ਦੇ ਉੱਤੇ ਇਹ ਪੇਂਟਿੰਗ ਨੂੰ ਕਿਸੇ ਨਾ ਕਿਸੇ ਤਰੀਕੇ ਉੱਥੇ ਭੇਜਿਆ ਜਾਵੇ।
ਬਿਲਕੁਲ ਜੀ। ਤੇ ਮੈਨੂੰ ਦੱਸੋ ਡਾਕਟਰ ਸਾਹਿਬ, ਜਿਹੜੀ ਤੁਸੀਂ ਪੇਂਟਿੰਗ ਤਿਆਰ ਕੀਤੀ ਹੈ ਸ਼੍ਰੀ ਰਾਮਚੰਦਰ ਜੀ ਰਾਮ ਦਰਬਾਰ ਦੀ, ਤੇ ਇਹ ਖਾਸ ਕਰਕੇ ਜਿਹੜੀ ਇਹ ਕੋਈ ਧੁੱਪ ਜਾਂ ਛਾਂ ਤੋਂ ਕਿਸੇ ਤਰ੍ਹਾਂ ਦਾ ਕੋਈ ਬਚਾਅ ਹੋ ਜਾਊਗਾ ਇਸ ਵਿੱਚ, ਕਿੰਨਾ ਸਮਾਂ ਜਿਹੜਾ ਕੱਢ ਕੇ ਜਾਏਗੀ, ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜੇਕਰ ਧੁੱਪ ਦਾ ਅਸਰ ਕਿੰਨਾ ਕੁ ਤੇ ਪਊਗਾ ਜਾਂ ਕਿਸੇ ਠੰਡ ਦਾ ਜਾਂ ਬਾਰਿਸ਼ ਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਤਾਂ ਨਹੀਂ ਹੋਊਗਾ ਚੀਜ਼ ਨੂੰ?
ਸਰ, ਜਿਹੜੀ ਅਕਰੈਲਿਕ ਪੇਂਟਿੰਗ ਹੁੰਦੀ ਆ, ਇਹ ਤਾਂ ਬਣਦੀ ਪਾਣੀ ਦੇ ਨਾਲ, ਟਿਊਬਸ ਹੁੰਦੀਆਂ ਵਾ, ਪਾਣੀ ਦੇ ਨਾਲ ਮਿਕਸਿੰਗ ਕਰਕੇ। ਇਹ ਵਾਟਰਪਰੂਫ ਅਸੀਂ ਇਹਨੂੰ ਕਿਹਾ ਜਾ ਸਕਦਾ ਕਿ ਇਹ ਵਾਟਰਪਰੂਫ ਪੇਂਟਿੰਗ ਆ। ਅਤੇ ਜਿਹੜੀ ਧੁੱਪ ਹੁੰਦੀ ਆ, ਧੁੱਪ ਦੇ ਵਿੱਚ ਪੇਂਟਿੰਗ ਨਹੀਂ ਰੱਖੀਦੀ, ਕਿਉਂਕਿ ਉਹਦੀ ਜਿਹੜੀ ਗਰੇਸ ਹੁੰਦੀ ਪੇਂਟਿੰਗ ਦੀ, ਉਹ ਸਾਰੀ ਖਤਮ ਹੋ ਜਾਂਦੀ ਆ। ਹੁਣ ਜਿਸ ਤਰ੍ਹਾਂ ਕਿ ਅਸੀਂ ਸਾਰੀਆਂ ਲਾਈਟਾਂ ਬੰਦ ਕਰ ਦਿੰਦੇ ਹਾਂ, ਇਹ ਜਿਹੜੀ ਪੇਂਟਿੰਗ ਹੈਗੀ ਆ ਜਗੇਗੀ, ਮਤਲਬ ਇਹਦੀ ਇੰਨੀ ਗਰੇਸ ਹੁੰਦੀ ਆ। ਜਿਸ ਤਰ੍ਹਾਂ ਅਸੀਂ ਬਾਜ਼ਾਰ ਦੇ ਵਿੱਚ ਪੋਸਟਰ ਦੇਖਦੇ ਹਾਂ, ਉਹਨਾਂ ਦੀ ਕੋਈ ਗਰੇਸ ਨਹੀਂ ਹੁੰਦੀ। ਇਹ ਪੇਂਟਿੰਗ ਨੂੰ ਅਸੀਂ ਸਾਰੀਆਂ ਲਾਈਟਾਂ ਬੰਦ ਕਰ ਦਾਂਗੇ ਕਿ ਇਹ ਪੇਂਟਿੰਗ ਇੱਕ ਗਰੇਸ ਛੱਡੇਗੀ, ਲਾਈਟ ਬੰਦ ਦੇ ਵਿੱਚ ਵੀ ਇਹ ਪੇਂਟਿੰਗ ਦੀ ਗਰੇਸ ਰਹੇਗੀ। ਇਸ ਕਰਕੇ ਇਹਨੂੰ ਪੇਂਟਿੰਗ ਨੂੰ ਧੁੱਪੇ ਨਹੀਂ ਰੱਖਿਆ ਜਾਂਦਾ।
ਬਿਲਕੁਲ ਜੀ। ਤੇ ਮੈਨੂੰ ਦੱਸੋ ਜਗਜੋਤ ਸਿੰਘ ਰੂਬਲ ਜੀ, ਇਹ ਜਿਹੜਾ ਤੁਸੀਂ ਧਾਰਮਿਕ ਜਿਹੜਾ ਕਿ ਸ਼੍ਰੀ ਰਾਮਚੰਦਰ ਜੀ ਦਾ ਸਕੈਚ ਤਿਆਰ ਕੀਤਾ ਆ, ਪੇਂਟਿੰਗ ਤਿਆਰ ਕੀਤੀ ਆ, ਇਹ ਫਿਰ ਕਿਸ ਤਰ੍ਹਾਂ ਤੁਸੀਂ ਕੀ ਰਾਮ ਮੰਦਿਰ ਦੇ ਕੇ ਆਓਗੇ, ਕਿਸ ਤਰ੍ਹਾਂ ਸੰਪਰਕ ਤੁਹਾਡਾ ਹੋਊਗਾ, ਕੋਈ ਰਾਬਤਾ ਕੀਤਾ, ਕਿਸ ਤਰ੍ਹਾਂ ਜਿਹੜੀ ਤੁਹਾਡੇ ਹੱਥ ਦੀ ਬਣਾਈ ਹੋਈ ਜਿਹੜੀ ਪੇਂਟਿੰਗ ਹੈ ਸ਼੍ਰੀ ਰਾਮਚੰਦਰ ਦੀ, ਇੰਨੀ ਸ਼ਰਧਾ ਭਾਵਨਾ ਨਾਲ ਤੁਸੀਂ ਤਿਆਰ ਕੀਤੀ, ਇੰਨੇ ਦਿਨ ਮਿਹਨਤ ਲਾ ਕੇ ਤੁਸੀਂ ਇੰਨੀ ਠੰਡ ਵਿੱਚ ਤਿਆਰ ਕੀਤੀ ਆ, ਕਿਸ ਤਰ੍ਹਾਂ ਫਿਰ ਲੈਣ ਦਾ ਜਿਹੜਾ ਜਾ ਕੇ ਸਬੱਬ ਬਣੇਗਾ ਤੁਹਾਡੇ ਛੱਡਣ ਦਾ?
ਸਰ, ਮੇਰੀ ਕੋਸ਼ਿਸ਼ ਆ, ਅਗਰ ਮੈਨੂੰ ਕੋਈ ਰਿਸਪੋਂਸ ਮਿਲਦਾ ਤਾਂ ਮੈਂ ਖੁਦ ਜਾਵਾਂਗਾ, ਨਹੀਂ ਤਾਂ ਦੁਰਗਿਆਣਾ ਕਮੇਟੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੈਗੀ ਆ, ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾਏਗਾ ਕਿ ਕਿਸੇ ਨਾ ਕਿਸੇ ਤਰੀਕੇ ਇਹ ਪੇਂਟਿੰਗ ਨੂੰ ਉੱਥੇ ਪਹੁੰਚਵਾਇਆ ਜਾਏ, ਕਿਉਂਕਿ ਹਾਲੇ ਤਾਂ ਸਾਰੇ ਬਹੁਤ ਬਿਜ਼ੀ ਹੈਗੇ ਨੇ, ਸਾਰੇ ਇਹ VVIPs ਉੱਥੇ ਆ ਰਹੇ ਨੇ, ਅਤੇ ਉਸ ਤੋਂ ਬਾਅਦ ਜਦੋਂ ਸਾਰੇ ਫਰੀ ਹੋ ਜਾਣਗੇ ਤਾਂ ਇੱਕ ਵਾਰੀ ਕੰਟੈਕਟ ਕੀਤਾ ਜਾਏਗਾ।
ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਵੀ 22 ਜਨਵਰੀ ਨੂੰ ਇੱਕ ਵਾਰੀ ਫਿਰ ਤੋਂ ਦੀਵਾਲੀ ਦਾ ਜਿਹੜਾ ਜਸ਼ਨ ਮਨਾਇਆ ਜਾਏਗਾ ਕਿ ਘਰ ਘਰ ਜਿਹੜੇ ਦੀਵੇ ਬਾਲੇ ਜਾਣਗੇ, 108 ਦੀਵੇ ਸ਼ੁਰੂਆਤ ਕੀਤੀ ਗਈ ਵੀ ਇਹ ਘਰ ਵਿੱਚ 108 ਦੀਵੇ ਬਾਲੇ ਜਾਣ ਅਤੇ ਦੀਵਾਲੀ ਵਰਗਾ ਮਾਹੌਲ ਹੋਊਗਾ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ? ਇੱਕ ਵਾਰੀ ਅਯੋਧਿਆ ਦਾ ਬੜਾ ਸੁਪਨਾ ਸੀ ਹਿੰਦੂ ਪਰਿਵਾਰਾਂ ਦਾ ਜਿਹੜਾ, ਖਾਸ ਕਰਕੇ ਹਿੰਦੂ ਵੀਰਾਂ ਦਾ, ਵੀ ਜਿਹੜਾ ਰਾਮ ਮੰਦਿਰ ਜਿਹੜਾ ਬਣਾਇਆ ਜਾਵੇ, ਕੀ ਲੱਗਦਾ ਵੀ ਜਿਹੜਾ ਸੁਪਨਾ ਹੁਣ ਪੂਰਾ ਹੋ ਗਿਆ ਇਹਨਾਂ ਦਾ?
ਬਿਲਕੁਲ, ਇਹ ਸੁਪਨਾ ਪੂਰਾ ਹੋ ਗਿਆ। ਇੱਕ ਇੰਡੀਆ ਕੀ, ਜਿਹੜੇ ਸਾਡੇ ਭੈਣ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਰਹਿੰਦੇ ਨੇ, ਉਹਨਾਂ ਦਾ ਵੀ ਸੁਪਨਾ ਪੂਰਾ ਹੋ ਗਿਆ। ਹਰ ਜਗ੍ਹਾ ਧੂਮ ਧਾਮ ਮਚੀ ਆ ਅਤੇ ਦੀਵੇ ਲੋਕ ਜਗਾਉਣਗੇ, ਜਿਸ ਤਰ੍ਹਾਂ ਦੀਵਾਲੀ ਸੈਲੀਬ੍ਰੇਟ ਕਰਦੇ ਨੇ, ਖੁਸ਼ੀਆਂ ਮਨਾਉਣਗੇ ਘਰਾਂ ਦੇ ਵਿੱਚ, ਅਤੇ ਅਸੀਂ ਵੀ ਸਾਰੀ ਫੈਮਿਲੀ ਦੀਵਾਲੀ ਸੈਲੀਬ੍ਰੇਸ਼ਨ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
thank you.
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਕਿ ਰੂਬਲ ਜੋ ਡਾਕਟਰ ਜਗਜੋਤ ਸਿੰਘ ਰੂਬਲ, ਉਹਨਾਂ ਵੱਲੋਂ ਇੱਕ ਧਾਰਮਿਕ ਜਿਹੜਾ ਕਿ ਸ਼੍ਰੀ ਰਾਮ ਚੰਦਰ ਜੀ ਦਾ ਇੱਕ ਸਕੈਚ ਤਿਆਰ ਕੀਤਾ ਗਿਆ, ਪੇਂਟਿੰਗ ਤਿਆਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਰਾਮ ਮੰਦਿਰ ਦਾ ਜਿਹੜਾ ਕਿ ਨਿਰਮਾਣ ਹੋਇਆ ਅਤੇ ਇੱਕ ਖੁਸ਼ੀ ਦੀ ਲਹਿਰ ਜਿਹੜੀ ਸੀ ਅਤੇ ਇਸ ਵੱਡੀ ਵਡਭਾਗ ਜਿਹੜੇ ਕਿ ਬਣੇ ਨੇ। ਖਾਸ ਕਰਕੇ ਡਾਕਟਰ ਰੂਬਲ ਵੱਲੋਂ ਕਿਹਾ ਵੀ ਮੈਂ ਵੀ ਭਾਗਸ਼ਾਲੀ ਆਪਣੇ ਆਪ ਮਹਿਸੂਸ ਕਰਦਾ, ਇੱਕ ਮੈਨੂੰ ਵੀ ਜਿਹੜਾ ਕਿ ਸੇਵਾ ਦਾ ਮੌਕਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇੰਨੀ ਸਕੈਚ ਵਿੱਚ ਜਾਨ ਪਾਈ ਗਈ ਹੈ ਡਾਕਟਰ ਰੂਬਲ ਵੱਲੋਂ, ਜਿਹੜਾ ਖਾਸ ਕਰਕੇ ਜਿਹੜਾ ਇਹਨਾਂ ਵੱਲੋਂ ਤਿਆਰ ਕੀਤਾ ਗਿਆ ਵਾ। ਇਹਨਾਂ ਵੱਲੋਂ ਜਿਹੜਾ ਕਿ ਧਾਰਮਿਕ ਜਿਹੜਾ ਸਕੈਚ ਤਿਆਰ ਕੀਤਾ ਬੜੀ ਸ਼ਰਧਾ ਤੇ ਭਾਵਨਾ ਨਾਲ। ਇਹਨਾਂ ਦਾ ਕਹਿਣਾ ਵੀ ਮੈਂ ਦਿਨ ਰਾਤ ਇੰਨੀ ਠੰਡ ਹੋਣ ਦੇ ਬਾਵਜੂਦ ਵੀ 4 ਘੰਟੇ ਰਾਤ ਨੂੰ, 4 ਘੰਟੇ ਦਿਨੇ ਜਿਹੜਾ ਕਿ ਮਿਹਨਤ ਕਰਦਾ ਰਿਹਾ ਅਤੇ ਨੰਗੇ ਪੈਰੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਨੰਗੇ ਪੈਰੀ ਜਿਹੜਾ ਇਹਨਾਂ ਸਕੈਚ ਤਿਆਰ ਕੀਤਾ ਗਿਆ। ਇਹਨਾਂ ਵੱਲੋਂ ਮਿਹਨਤ ਪੂਰੀ ਜਿਹੜੀ ਲਗਾਈ ਗਈ ਹੈ ਅਤੇ ਇਹਨਾਂ ਦੀ ਜਿਹੜੀ ਲੰਬਾਈ ਆ, ਜਿਹੜੀ 10 ਫੁੱਟ ਲੰਬਾਈ ਅਤੇ 7 ਫੁੱਟ ਜਿਹੜੀ ਕਿ ਚੌੜਾਈ ਆ, ਇਸ ਸਕੈਚ ਦੀ ਤਿਆਰ ਕੀਤੀ ਗਈ ਆ। ਸ਼੍ਰੀ ਰਾਮ ਚੰਦਰ ਜਿਹੜਾ ਇਹ ਸਕੈਚ ਤਿਆਰ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੱਕ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਜਿਹੜਾ ਨੌਜਵਾਨ ਆ, ਪਰ ਇੱਕ ਸ਼ਰਧਾ ਆ, ਇੱਕ ਭਾਵਨਾ ਵਾ ਅਤੇ ਆਪਣੇ ਆਪ ਨੂੰ ਕਿਤੇ ਕਿਤੇ ਭਾਗਸ਼ਾਲੀ ਮਹਿਸੂਸ ਕਰਦਾ ਹੈ ਜਿਹੜਾ ਇੱਕ ਨੌਜਵਾਨ ਡਾਕਟਰ ਜਗਜੋਤ ਸਿੰਘ ਰੂਬਲ, ਉਹਨਾਂ ਵੱਲੋਂ ਜਿਹੜਾ ਇਸ ਤਰ੍ਹਾਂ ਦੀ ਧਾਰਮਿਕ ਆਗੂ ਜਿਹੜੀ ਕਿ ਇੱਕ ਸਕੈਚ ਤਿਆਰ ਕੀਤਾ ਗਿਆ ਵਾ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।